ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਇਹ ਬੜਾ ਵੱਖਰੀ ਜਿਹੀ ਕਿਸਮ ਦਾ ਵਿਸ਼ਾ ਹੈ ਔਰ ਇਹ ਵਿਸ਼ਾ ਇੱਥੋਂ ਪੈਦਾ ਹੋਇਆ ਕਿ ਅੱਜ ਲੋਕ ਜਦੋਂ ਕੋਈ gurmat ਦਾ ਸਹਾਰਾ ਲੈ ਕੇ ਸੱਚ ਬੋਲਦੇ ਨੇ ਤੇ ਸੱਚ ਬੋਲਣ ਵਾਲਿਆਂ ਦੀ ਵਿਰੋਧਤਾ ਵੇਖਣਾ ਵਾ ਤੇ ਸਿਖਰ ਤੇ ਮਿਲਦੀ ਹੈ। ਸੱਚ ਬੋਲਣ ਵਾਲਿਆਂ ਨੂੰ ਗਾਲੀ ਗਲੋਚ ਵੀ ਮਿਲਦਾ ਹੈ, ਉਹਨਾਂ ਨੂੰ ਬੁਰੇ ਕਮੈਂਟ ਵੀ ਮਿਲਦੇ ਨੇ, ਉਹਨਾਂ ਨੂੰ ਧਮਕੀਆਂ ਵੀ ਮਿਲਦੀਆਂ ਨੇ, ਉਹਨਾਂ ਨੂੰ ਬਹੁਤ ਕੁਛ ਹੰਢਾਉਣਾ ਪੈਂਦਾ ਹੈ, ਸਹਿਣ ਕਰਨਾ ਪੈਂਦਾ ਹੈ। ਪਰ ਮੇਰੇ ਹੱਥ ਜੋੜ ਕੇ ਉਹਨਾਂ ਨੂੰ ਨਮਸਕਾਰ ਹੈ, ਵਾਰ-ਵਾਰ ਨਮਸਕਾਰ ਹੈ, ਜਿਹੜੇ ਫੇਰ ਇਹਨਾਂ ਤੂਫਾਨਾਂ ਨੂੰ ਝੱਲਣ ਤੋਂ ਬਾਅਦ ਫੇਰ ਵੀ ਸੱਚ ਬੋਲ ਰਹੇ ਨੇ। ਇਹ ਵਿਸ਼ਾ ਮੇਰਾ ਉੱਥੋਂ ਉਤਪੰਨ ਹੋਇਆ। ਥੋੜ੍ਹਾ ਜਿਹਾ ਪਿੱਛੋਂ ਗੱਲ ਲੈ ਕੇ ਚੱਲਦੇ ਹਾਂ। ਅੱਜ ਮੀਡੀਆ ਦਾ ਯੁੱਗ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ। ਤੁਸੀਂ ਅੰਦਰ ਬਹਿ ਕੇ, ਆਪਣੇ ਰੂਮ ਦੇ ਵਿੱਚ ਬਹਿ ਕੇ, ਕਮਰੇ 'ਚ ਬਹਿ ਕੇ, ਆਫਿਸ ਦੇ ਵਿੱਚ ਬਹਿ ਕੇ ਕੁਛ ਬੋਲ ਰਹੇ ਹੋ, ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਰਹੇ ਹੋ। ਉਹ ਤੁਹਾਡੀ ਵੀਡੀਓ ਜਾਂ ਆਡੀਓ ਜਾਂ ਗੱਲਬਾਤ ਲੋਕਾਂ ਤੱਕ ਜਾਂਦੀ ਹੈ। ਉਹ ਅੰਦਰ ਬਹਿ ਕੇ ਬੋਲਿਆ ਹੋਇਆ ਸੱਚ ਜਦੋਂ ਲੋਕਾਂ ਤੱਕ ਜਾਂਦਾ ਹੈ ਤੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਭਲਾ ਕਿਹਨਾਂ ਨੂੰ? ਜਿਹੜੇ ਝੂਠੇ ਲੋਕ ਨੇ, ਜਿਹੜੇ ਪਖੰਡੀ ਲੋਕ ਨੇ, ਜਿਨ੍ਹਾਂ ਦੀਆਂ ਬਣੀਆਂ ਹੋਈਆਂ ਆਸਥਾਵਾਂ ਨੇ, ਉਹਨਾਂ ਨੂੰ ਸੱਟ ਵੱਜਦੀ ਹੈ, ਉਹਨਾਂ ਨੂੰ ਫਿਰ ਬਰਦਾਸ਼ਤ ਨਹੀਂ ਹੁੰਦਾ। ਦੂਜੀ ਗੱਲ, ਉਦੋਂ ਸਮਾਂ, ਉਦੋਂ ਦਾ ਮਤਲਬ ਜਦੋਂ ਗੁਰੂ ਨਾਨਕ ਸਾਹਿਬ ਜੀ ਪ੍ਰਗਟ ਹੋਏ, ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਦੇ ਅੰਦਰ ਤੇ ਮੀਡੀਆ ਨਹੀਂ ਸੀ, ਮਲਟੀਮੀਡੀਆ ਨਹੀਂ ਸੀ। ਉਹਨਾਂ ਨੇ ਜਿਹੜੀ ਗੱਲ ਕਹਿਣੀ ਹੁੰਦੀ ਸੀ ਉਹ ਉਹਨਾਂ ਲੋਕਾਂ ਦੇ ਵਿੱਚ ਜਾ ਕੇ ਕਹਿਣੀ ਹੁੰਦੀ ਸੀ, ਜਾ ਕੇ ਕਰਨੀ ਹੁੰਦੀ ਸੀ, ਜਿਨ੍ਹਾਂ ਲੋਕਾਂ ਨੂੰ ਉਹ ਸਮਝਾਉਣ ਵਾਸਤੇ ਲੱਕ ਬੰਨ੍ਹ ਕੇ ਤੁਰੇ ਸਨ, ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ। ਉਹਨਾਂ ਲੋਕਾਂ ਦੇ ਦਰਮਿਆਨ ਜਾਣਾ ਪੈਂਦਾ ਸੀ, ਉਹਨਾਂ ਨੂੰ ਕਹਿਣਾ ਪੈਂਦਾ ਸੀ, ਸੁਣਨਾ ਪੈਂਦਾ ਸੀ, ਸੁਣਾਉਣਾ ਪੈਂਦਾ ਸੀ, ਸਮਝਣਾ ਤੇ ਸਮਝਾਉਣਾ ਪੈਂਦਾ ਸੀ। ਮੈਂ ਇਮੇਜਿਨ ਕਰਦਾ, ਮਨ ਦੇ ਅੰਦਰ ਖਿਆਲ ਪੈਦਾ ਹੁੰਦੇ ਨੇ ਹੁੰਦੇ ਨੇ ਵੀ ਉਹ ਲੋਕ ਜਗਤ ਮਾਲਕ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਵਰਤਾਵ ਕਿੱਦਾਂ ਦਾ ਕਰਦੇ ਹੋਣਗੇ। ਲੋਕ ਅੱਜ ਨਾਲੋਂ ਜ਼ਿਆਦਾ ਮੂਰਖ ਸਨ, ਉਹ ਮੈਂ ਇਸ ਐਂਗਲ ਤੋਂ ਕਹਿ ਰਿਹਾ। ਅੱਜ ਤੁਸੀਂ ਐਡਵਾਂਸ ਸਦੀ ਦੇ ਅੰਦਰ ਹੋ, ਐਡਵਾਂਸ ਯੁੱਗ ਦੇ ਹਾਣੀ ਬਣ ਕੇ ਚੱਲਣ ਦਾ ਯਤਨ ਕਰ ਰਹੇ ਹੋ। ਅੱਜ ਦੇ ਯੁੱਗ ਨੂੰ ਤਾਲੀਮ ਯਾਫਤਾ, ਅਕਲ ਯਾਫਤਾ ਯੁੱਗ ਕਹਿ ਸਕਨੇ ਹਾਂ, ਸਮਾਂ ਕਹਿ ਸਕਨੇ ਹਾਂ, ਸਮਝਦਾਰੀ ਵਾਲਾ ਸਮਾਂ ਕਹਿ ਸਕਦੇ ਹੋ। ਅੱਜ ਤੁਹਾਡੀਆਂ ਜੇਬਾਂ ਦੇ ਅੰਦਰ ਮੋਬਾਇਲ ਫੋਨ ਨੇ, ਤੁਹਾਡੇ ਘਰਾਂ ਦੇ ਅੰਦਰ ਲੈਪਟਾਪ ਨੇ, ਡੈਸਕਟਾਪ ਨੇ, ਨੈਟ ਇੰਟਰਨੈਟ ਹੈ, ਹੋਰ ਬਹੁਤ ਕੋਈ ਸਾਧਨ ਨੇ ਜਿਹਦੇ ਨਾਲ ਪੂਰਾ ਵਰਲਡ ਤੁਹਾਡੀ ਮੁੱਠੀ ਦੇ ਅੰਦਰ ਕੈਦ ਹੈ।
ਤੁਸੀਂ ਜੋ ਲੱਭਣਾ ਚਾਹੋ, ਖੋਜਣਾ ਚਾਹੋ, ਜਾਣਾ ਚਾਹੋ, ਕਰਨਾ ਚਾਹੋ, ਉਹ ਤੁਹਾਨੂੰ ਜਵਾਬ ਮਿਲ ਜਾਂਦੇ ਨੇ, ਕਿਉਂਕਿ ਫੋਨ ਦੇ ਅੰਦਰ ਹੀ ਅੱਜ ਕੱਲ੍ਹ ਸਭ ਕੁਝ, ਪਰ ਉਦੋਂ ਕੁਝ ਵੀ ਨਹੀਂ ਸੀ। ਅੱਜ ਇਸ ਮਲਟੀਮੀਡੀਆ ਨੇ ਕੁਛ ਤੇ ਬੰਦੇ ਸਿਆਣੇ ਕੀਤੇ, ਤੇ ਅੱਜ ਉਹ ਸਿਆਣੀ ਸਦੀ ਦੇ ਅੰਦਰ, ਸਿਆਣੇ ਯੁੱਗ ਦੇ ਅੰਦਰ ਲੋਕ ਰਹਿ ਕੇ ਜੇ ਅੱਜ ਵੀ ਸੱਚ ਨੂੰ ਬਰਦਾਸ਼ਤ ਨਹੀਂ ਕਰ ਰਹੇ, ਤੇ ਉਦੋਂ ਉਹ ਸੱਚ ਨੂੰ ਬਰਦਾਸ਼ਤ ਕਿੱਦਾਂ ਕਰਦੇ ਹੋਣਗੇ? ਫਿਰ ਮੇਰੇ ਮਨ ਦੇ ਅੰਦਰ ਇੱਕ ਖਿਆਲ ਆਉਂਦਾ ਹੈ ਵੀ ਜਿਹੜਾ ਉੱਲੂ ਹੁੰਦਾ ਹੈ ਜਾਂ ਬਤੌਰੀ ਹੁੰਦੀ ਹੈ, ਉਹਨੂੰ ਹਨੇਰਾ ਹੀ ਚੰਗਾ ਲੱਗਦਾ ਹੈ, ਉਹਨੂੰ ਦਿਨ ਦਾ ਪ੍ਰਕਾਸ਼ ਬਰਦਾਸ਼ਤ ਨਹੀਂ ਹੁੰਦਾ। ਤੇ ਜਦੋਂ ਦਿਨ ਦਾ ਪ੍ਰਕਾਸ਼ ਹੁੰਦਾ ਹੈ ਨਾ, ਉਹਦੀਆਂ ਅੱਖਾਂ ਚੁੰਧਿਆ ਜਾਂਦੀਆਂ ਨੇ, ਉਹ ਆਪਣੇ ਜਿਹੜੇ ਜਿਹੜੇ ਆਲ੍ਹਣੇ ਹੁੰਦੇ ਨੇ, ਖੁੱਡਾਂ ਹੁੰਦੀਆਂ ਰੁੱਖਾਂ ਦੇ ਤਣਿਆਂ ਦੇ ਵਿੱਚ ਬਣੀਆਂ, ਉੱਥੇ ਜਾ ਕੇ ਲੁਕ ਜਾਂਦੇ ਨੇ, ਛਿਪ ਜਾਂਦੇ ਨੇ। ਹਨੇਰਾ ਹੋਏਗਾ ਫਿਰ ਬਾਹਰ ਨਿਕਲਾਂਗੇ। ਕਿਧਰੇ ਐਸਾ ਤਾਂ ਨਹੀਂ ਹੈ ਵੀ ਸਾਡੀ ਜ਼ਿੰਦਗੀ ਦੇ ਅੰਦਰ ਹਨੇਰਾ ਹੀ ਇੰਨਾ ਬਣ ਗਿਆ ਕਿ ਸਾਨੂੰ gurmat ਦਾ ਸੱਚ ਚੰਗਾ ਹੀ ਨਹੀਂ ਲੱਗਦਾ, gurmat ਦਾ ਸੱਚ ਸਾਡੀ ਸਮਝ 'ਚ ਹੀ ਨਹੀਂ ਆ ਨਹੀਂ ਆ ਰਿਹਾ। ਚਾਰ ਚੁਫੇਰੇ ਹਨੇਰੇ ਦੇ ਹੀ ਆ ਜਿਹੜੀਆਂ ਘੁੰਮਣ ਘੇਰੀਆਂ ਤੁਹਾਡੇ ਚੱਲਦੀਆਂ ਨਜ਼ਰ ਆ ਰਹੀਆਂ ਨੇ। ਖੈਰ, ਉਦੋਂ ਲੋਕਾਂ ਨੂੰ ਜੋ ਕਹਿਣਾ ਸੀ, ਜੋ ਸਮਝਾਉਣਾ ਸੀ, ਜੋ ਉਹਨਾਂ ਦੇ ਸਾਹਮਣੇ ਗੱਲਬਾਤ ਰੱਖਣੀ ਸੀ, ਉਹਨਾਂ ਦੇ ਕੋਲ ਜਾਣਾ ਸੀ, ਉਹ ਲੋਕਾਂ ਦੇ ਨਾਲ ਗੱਲਬਾਤ ਕਰਨੀ ਸੀ, ਤੇ ਫਿਰ ਉਹ ਸਮਝਦੇ ਸਨ ਜਾਂ ਨਹੀਂ ਸਨ ਸਮਝਦੇ, ਇਹ ਤੇ ਗੱਲ ਬਾਅਦ ਦੀ ਹੈ ਨਾ। ਅੱਜ ਦੇ ਲੋਕ, ਅੱਜ ਦੀ ਗੱਲ ਕਰ ਰਿਹਾ, ਅੱਜ ਦੇ ਲੋਕ ਕਮਰੇ ਵਿੱਚ ਬੋਲਿਆ ਹੋਇਆ ਸੱਚ ਨਾ ਬਰਦਾਸ਼ਤ ਕਰਕੇ ਧਮਕੀਆਂ ਦਿੰਦੇ ਨੇ, ਗਾਲੀ ਗਲੋਚ ਕਰਦੇ ਨੇ, ਮਾਰਨ ਤੱਕ ਆਉਂਦੇ ਨੇ ਔਰ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਨੇ। ਤੇ ਜਿਹੜੇ ਇਹਨਾਂ ਦੇ ਪੂਰਵਜ ਨੇ, ਇਹਨਾਂ ਦੇ ਬਜ਼ੁਰਗ ਨੇ, ਇਹਨਾਂ ਦੀ ਸੋਚ ਵਾਲੇ ਬਜ਼ੁਰਗ ਨੇ, ਉਹ ਗੁਰੂ ਨਾਨਕ ਪਾਤਸ਼ਾਹ ਦਾ ਕੀ ਅਸਰ ਕਰਦੇ ਹੋਣਗੇ, ਗੁਰੂ ਨਾਨਕ ਸਾਹਿਬ ਜੀ ਦੇ ਨਾਲ ਕਿੱਦਾਂ ਦਾ ਸਲੂਕ ਕਰਦੇ ਹੋਣਗੇ। ਇਸ ਤੋਂ ਅੱਗੇ ਚੱਲਦੇ ਹਾਂ। ਦਲੀਲ ਨਾਲ ਉਹ ਬੰਦਾ ਸਮਝਦਾ ਹੈ ਜਿਹਦੇ ਅੰਦਰ ਥੋੜ੍ਹੀ ਬਹੁਤੀ ਸਿਆਣਪ ਦੀ ਅੰਸ਼ ਬਾਕੀ ਹੋਵੇ। ਦਲੀਲ ਤੇ ਗਿਆਨ ਦੀ ਗੱਲ ਉਹਨੂੰ ਹਜ਼ਮ ਹੁੰਦੀ ਏ, ਉਹਨੂੰ ਬਰਦਾਸ਼ਤ ਹੁੰਦੀ ਏ, ਉਹ ਸਮਝਦਾ ਹੈ, ਜਿਹਦੇ ਅੰਦਰ ਥੋੜ੍ਹੀ ਬਹੁਤ ਸਮਝਣ ਦੀ ਸਮਰੱਥਾ ਹੋਵੇ। ਤੇ ਜਿਹਦੇ ਅੰਦਰ ਸਮਰੱਥਾ ਨਾ ਹੋਵੇ, ਜਿੰਨਾ ਮਰਜ਼ੀ ਗਿਆਨ, ਦਲੀਲਾਂ, ਸਿਆਣਪ ਦੀਆਂ ਗੱਲਾਂ ਕਰੀ ਜਾਓ, ਉਹਨੂੰ ਤੇ ਇੱਕ ਹੀ ਕਹਿਣਾ ਪੈਂਦਾ, ਜਿਵੇਂ ਝੋਟੇ ਅੱਗੇ ਬੀਨ ਵਜਾਈ, ਨਾ ਝੋਟੇ ਨੂੰ ਪਤਾ ਨਾ ਉਹਨੂੰ ਪਤਾ, ਘੜੀ ਕੁ ਬਾਅਦ ਝੋਟਾ ਸਿਰ ਹਿਲਾ ਦਿੰਦਾ ਹੈ, ਉਹ ਵੀ ਸਿਰ ਹਿਲਾ ਦਿੰਦਾ, ਕਿਉਂਕਿ ਹਨੇਰੇ ਦੇ ਅੰਦਰ ਜੀਣ ਦਾ ਆਦੀ ਹੋ ਗਿਆ। ਅੱਜ ਅਡ ਐਡਵਾਂਸ ਯੁੱਗ ਦੇ ਅੰਦਰ ਕਿੰਨੇ ਕੁ ਲੋਕ ਨੇ ਜਿਹੜੇ ਬਾ ਦਲੀਲ ਕੀਤੀ ਹੋਈ ਗੱਲ ਨੂੰ, ਤਰਕ ਦੇ ਨਾਲ ਕੀਤੀ ਹੋਈ ਗੱਲ ਨੂੰ ਸਮਝਣ ਦੀ ਤਾਕਤ ਰੱਖਦੇ ਨੇ ਜਾਂ ਸਮਰੱਥਾ ਰੱਖਦੇ ਨੇ? ਘਸੀਆਂ ਪਿੱਟੀਆਂ ਕਹਾਣੀਆਂ ਨੂੰ ਹੀ ਉਹ ਪ੍ਰੂਫ ਬਣਾਉਂਦੇ ਨੇ।
ਘਸੀਆਂ ਪਿੱਟੀਆਂ ਗੱਲਾਂ ਬਾਤਾਂ ਨੂੰ ਹੀ ਸਬੂਤ ਮੰਨਦੇ ਨੇ। ਵੇਖੋ ਜੀ, ਸਾਡੇ ਬਾਬਾ ਜੀ ਨੇ ਇੱਦਾਂ ਕਿਹਾ, ਸਾਡੇ ਬਾਬਾ ਜੀ ਨੇ ਇੱਦਾਂ ਕਿਹਾ। ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿ ਰਹੇ ਨੇ, ਇਸ ਗੱਲ ਦੇ ਨਾਲ ਉਹਨਾਂ ਦਾ ਲੈਣਾ ਦੇਣਾ ਨਹੀਂ, ਇਹ ਦਲੀਲ ਉਹਨਾਂ ਦੀ ਪਕੜ ਵਿੱਚ ਨਹੀਂ ਆਉਂਦੀ। ਗੁਰੂ ਗ੍ਰੰਥ ਸਾਹਿਬ ਜੀ ਦੇ ਦਿੱਤੇ ਹੋਏ ਤਰਕ ਉਹਨਾਂ ਨੂੰ ਚੰਗੇ ਨਹੀਂ ਲੱਗਦੇ, ਬਰਦਾਸ਼ਤ ਨਹੀਂ ਹੁੰਦੇ। ਖੈਰ, ਘਸੀਆਂ ਪਿੱਟੀਆਂ ਪੁਰਾਣੀਆਂ ਗੱਲਾਂ ਉਹ ਹੀ ਸੁਣੀ ਜਾਂਦੇ ਨੇ, ਸੁਣਾਈ ਜਾਂਦੇ ਨੇ, ਮੱਖੀ ਤੇ ਮੱਖੀ ਮਾਰੀ ਜਾਂਦੇ ਨੇ। ਮੈਂ ਸੋਚਦਾ, ਹੇ ਗੁਰੂ ਨਾਨਕ ਸਾਹਿਬ, ਕਿੰਨੀ ਵਾਰ ਤੁਹਾਡੇ ਲੋਕਾਂ ਨੇ ਕੱਪੜੇ ਪਾੜੇ ਹੋਣਗੇ, ਕਿੰਨੀ ਵਾਰ ਤੁਹਾਡੇ ਲੋਕ ਸਾਹਮਣੇ ਆਏ ਹੋਣਗੇ, ਗਲ ਪਏ ਹੋਣਗੇ, ਤੁਹਾਨੂੰ ਊਲ ਜਲੂਲ ਬੋਲਿਆ ਹੋਏਗਾ, ਤਾਂ ਹੀ ਤੁਸੀਂ ਕਿਧਰੇ ਜਾ ਕੇ ਮਾਰੂ ਰਾਗ ਦੇ ਅੰਦਰ ਇਹ ਬੋਲ ਲਿਖਣ ਵਾਸਤੇ ਮਜਬੂਰ ਹੋਏ ਹੋਵੋਗੇ ਨਾ ਵੀ ਕੋਈ ਆਖੇ ਭੂਤਨਾ ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬਉਰਾਨਾ। ਇਹ ਬੋਲ ਤਾਂ ਹੀ ਲਿਖੇ ਹੋਣਗੇ ਨਾ ਤੁਸੀਂ, ਤਾਂ ਹੀ ਬੋਲੇ ਹੋਣਗੇ ਨਾ, ਕਿਉਂਕਿ ਅੱਜ ਦੇ ਯੁੱਗ ਦੇ ਅੰਦਰ ਸੱਚ ਬੋਲਣ ਵਾਲਿਆਂ ਨੂੰ ਬੜੀ ਵੱਡੀ ਚਟਾਨ ਦੇ ਨਾਲ ਟਕਰਾਉਣਾ ਪੈ ਰਿਹਾ ਹੈ, ਪਹਾੜ ਦੇ ਨਾਲ ਟਕਰਾਉਣਾ ਪੈ ਰਿਹਾ ਹੈ, ਮਗਜ਼ਮਾਰੀ ਕਰਨੀ ਪੈ ਰਹੀ ਹੈ। ਔਰ ਬਹੁਤ ਵਾਰ ਕਈ ਲੋਕ ਨਿਰਾਸ਼ ਹੋ ਕੇ ਹਾਰ ਜਾਂਦੇ ਨੇ, ਹੰਭ ਜਾਂਦੇ ਨੇ, ਬੋਲਣਾ ਬੰਦ ਕਰ ਦਿੰਦੇ ਨੇ, ਲਿਖਣਾ ਬੰਦ ਕਰ ਦਿੰਦੇ ਨੇ। ਕਿਉਂ? ਕਿਉਂਕਿ ਪੱਥਰ ਦੇ ਨਾਲ ਸਿਰ ਕੌਣ ਟਕਰਾਏ? ਪੱਥਰ ਦੇ ਨਾਲ ਸਿਰ ਮਾਰੋਗੇ ਤੇ ਸਿਰ ਆਪਣਾ ਹੀ ਪਾਟੇਗਾ। ਪਰ ਹੇ ਗੁਰੂ ਨਾਨਕ ਸਾਹਿਬ, ਉਸ ਸਮੇਂ ਦੇ ਅੰਦਰ ਤੁਸੀਂ ਇੰਨਾ ਵੱਡਾ ਸੱਚ ਬੋਲਿਆ, ਇੰਨਾ ਵੱਡਾ ਕਿ ਜਪਜੀ ਦੀ ਆਰੰਭਤਾ ਹੀ ਸੱਚ ਤੋਂ ਹੁੰਦੀ, ਸੋਚੈ ਸੋਚ ਨਾ ਹੋਵਈ, ਆਰੰਭਤਾ ਹੀ ਇੱਥੋਂ ਹੁੰਦੀ, ਭੁੱਖਿਆਂ ਭੁੱਖ ਨਾ ਉਤਰੀ, ਆਰੰਭਤਾ ਹੀ ਇੱਥੋਂ ਹੁੰਦੀ। ਖੈਰ, ਬਹੁਤ ਵਾਰ ਹੈਰਾਨ ਹੁੰਨਾ ਵੀ ਪਾਤਸ਼ਾਹ ਕਿੰਨਾ ਵੱਡਾ ਜਿਗਰਾ ਲੈ ਕੇ, ਦਿਲ ਲੈ ਕੇ ਆਪ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਤੁਰੇ ਹੋਵੋਗੇ। ਭਾਈ ਮਰਦਾਨਾ ਜੀ ਦੇ ਸੰਬੰਧ ਵਿੱਚ ਮੈਂ ਵੱਖਰੀ ਵੀਡੀਓ ਬਣਾਵਾਂਗਾ। ਸਟੇਜਾਂ ਤੇ ਬਹਿ ਕੇ ਮੁਸ਼ਕੜੀਆਂ ਲੈ ਲੈ ਕੇ ਹੱਸਣ ਵਾਲਿਓ, ਤੁਸੀਂ ਭਾਈ ਮਰਦਾਨਾ ਜੀ ਦੀ ਚਰਨ ਧੂੜ ਵੀ ਨਹੀਂ ਗੇ। ਮੁਸੀਬਤਾਂ ਦੇ ਨਾਲ ਟਕਰਾਉਂਦੇ ਹੋਏ ਘਰ ਦਾ ਸੁੱਖ ਆਰਾਮ ਛੱਡ ਕੇ ਅੱਧੀ ਸਦੀ ਦੇ ਕਰੀਬ ਗੁਰੂ ਨਾਨਕ ਸਾਹਿਬ ਜੀ ਦਾ ਉਹਨਾਂ ਨੇ ਸਾਥ ਦਿੱਤਾ ਹੈ। ਸੱਚ ਦਾ ਬੋਲਬਾਲਾ ਕਰਨ ਦਾ ਯਤਨ ਪ੍ਰਯਤਨ ਕਰਦੇ ਰਹੇ। ਪ੍ਰਚਾਰਕ ਵੀਰਾਂ ਨੂੰ ਮੇਰੀ ਰਿਕੁਐਸਟ ਹੈ, ਸੱਚ ਬੋਲਿਆ ਕਰੋ। ਪੈਸੇ ਸੱਚ ਬੋਲਿਆਂ ਘੱਟ ਨਹੀਂ ਮਿਲਣਗੇ, ਬੜੇ ਮਿਲਣਗੇ, ਪਰ ਥੋੜ੍ਹੀ ਜਿਹੀ ਤੁਹਾਡੀ ਪਰਖ ਹੋ ਸਕਦੀ ਹੈ। ਹੌਸਲਾ ਨਾ ਹਾਰੋ, ਸੱਚ ਦਾ ਪੱਲਾ ਫੜੋ। Gurbani ਦੇ ਸਿਰੋਂ ਖਾਂਦੇ ਹੋ, Gurbani ਦੇ ਆਸਰੇ ਤੇ ਤੁਹਾਡਾ ਪਰਿਵਾਰ ਚੱਲਦਾ ਹੈ, ਸੱਚ ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।